ਨੂੰ ਅੱਜ ਆਪਾਂ ਬੱਚਿਆਂ ਦੇ ਸਕੂਲੋਂ ਆਉਣ ਦਾ ਟਾਈਮ ਹੋ ਗਿਆ ਤੇ 3 ਵੱਜ ਚੁੱਕੇ ਆ ਤੇ ਹਰਮਨ ਸੋਚ ਰਹੀ ਸੀ ਅੱਜ ਬੱਚਿਆਂ ਦੇ ਲਈ ਖਾਣ ਨੂੰ ਕੀ ਬਣਾਇਆ ਜਾਵੇ। ਮੈਂ ਹਰਮਨ ਨੂੰ ਕਿਹਾ ਕਿ ਹਰਮਨ, ਐਂ ਕਰਦੇ, ਸਾਰੇ ਸੁੱਤੇ ਪਏ, ਆਪਣੇ ਘਰੇ ਬ੍ਰੈਡ ਤਾਂ ਹੋਣੇ ਹੀ ਆ, ਚੱਲ ਆਪਾਂ ਉਹਦਾ ਹੀ ਕੁਛ ਬਣਾ ਕੇ ਬੱਚਿਆਂ ਦੇ ਆਉਣ ਤੋਂ ਪਹਿਲਾਂ ਰੱਖਦੇ, ਕਿਉਂਕਿ ਸਾਰੀਆਂ ਮਾਵਾਂ ਜਿੰਨੀਆਂ ਵੀ ਨੇ, ਉਹਨਾਂ ਨੂੰ ਆਉਂਦਿਆਂ ਸਾਰ ਪਹਿਲਾਂ ਸਵੇਰੇ ਜਵਾਕਾਂ ਨੂੰ ਤੋਰਨ ਦਾ ਫਿਕਰ ਹੁੰਦਾ, ਫੇਰ ਆਇਆਂ ਨੂੰ ਉਹਨਾਂ ਨੇ ਕੀ ਖਾਣਾ ਉਹਦਾ ਫਿਕਰ ਹੁੰਦਾ, ਹੈ ਨਾ? ਤੁਹਾਡੇ ਵਰਗੀ ਮੈਂ ਵੀ ਇੱਕ ਮਾਂ, ਪਰ ਮੈਂ ਹੁਣ ਇੱਥੇ ਆਈ ਹਾਂ ਤੇ ਮੇਰੇ ਬੜੇ ਚਾਅ ਨੇ ਆਪਦੇ ਬੱਚਿਆਂ ਲਈ, ਇੱਦਾਂ ਕਰਾਂ, ਉੱਦਾਂ ਕਰਾਂ, ਵੀ ਜਦੋਂ ਸਕੂਲੋਂ ਆਉਂਦੇ ਆ ਉਹਨਾਂ ਲਈ ਹਰੇਕ ਚੀਜ਼ ਰੈਡੀ ਹੋਵੇ, ਕਿਉਂਕਿ ਜੋ ਮੇਰੇ ਆਪਦੇ ਸ਼ੌਂਕ ਹੁੰਦੇ ਸੀ, ਪਰ ਮੰਮੀ ਹਮੇਸ਼ਾ ਬਿਜ਼ੀ ਹੁੰਦੀ ਸੀ, ਕਿਉਂਕਿ ਮੰਮੀ ਨੂੰ ਕੇਸਾਂ ਕਰਕੇ ਮੰਮੀ ਕੋਲ ਸਾਨੂੰ ਦੇਣ ਵਾਸਤੇ ਟਾਈਮ ਨਹੀਂ ਸੀ। ਤੇ ਸੋ ਇਸ ਲਈ ਅਸੀਂ ਸੋਚਿਆ ਸੀ ਅਸੀਂ ਆਪਦੇ ਜਵਾਕਾਂ ਨਾਲ ਕਦੀ ਇੱਦਾਂ ਨਹੀਂ ਕਰਾਂਗੇ, ਬਟ ਹਜੇ ਵੀ ਕਈ ਸਾਰੀਆਂ ਮਜਬੂਰੀਆਂ ਨੇ ਜੋ ਨਹੀਂ ਆਪਣੇ ਫੇਵਰ 'ਚ ਨੇ। ਪਰ ਅੱਜ ਮੈਂ ਉਹਨਾਂ ਦੇ ਲਈ ਬਣਾਉਣ ਲੱਗੀ ਹਾਂ ਬ੍ਰੈਡ ਦੀ ਇੱਕ ਰੈਸਿਪੀ। ਤੁਸੀਂ ਦੇਖਿਓ ਇਹ ਰੈਸਿਪੀ ਕਿੱਦਾਂ ਬਣਦੀ ਹੈ। ਸਭ ਤੋਂ ਪਹਿਲਾਂ ਆਪਾਂ ਕੜਾਹੀ ਦੇ ਵਿੱਚ ਪਾ ਲੈਣਾ ਵਾ ਦੇਸੀ ਘਿਓ। ਦੇਸੀ ਘਿਓ ਦੇ ਵਿੱਚ ਆਪਾਂ ਪਾਉਣਾ ਬ੍ਰੈਡ। ਵੈਸੇ ਜੇ ਤੁਸੀਂ ਬਟਰ ਯੂਜ਼ ਕਰਨਾ ਚਾਹੋ ਤਾਂ ਬਟਰ ਵੀ ਯੂਜ਼ ਕਰ ਸਕਦੇ ਹੋ, ਠੀਕ ਹੈ। ਤੇ ਬ੍ਰੈਡਾਂ ਦਾ ਲੈ ਕੇ ਜੋੜਾ ਇਹਦੇ ਵਿੱਚ ਰੱਖਣਾ ਹੈ ਆਪਾਂ। ਮਾੜਾ ਜਿਹਾ ਸੇਕ ਗਿਆ, ਵੈਸੇ ਥੋੜ੍ਹਾ ਜ਼ਿਆਦਾ ਹੀ ਸੜ ਗਿਆ ਕਿਉਂਕਿ ਕਾਫੀ ਦੇਰ ਦਾ ਇਹਨੂੰ ਵਿੱਚ ਰੱਖਿਆ ਹੋਇਆ ਸੀ। ਹੁਣ ਆਪਾਂ ਇਹਦੇ ਉੱਤੇ ਕੀ ਕਰਾਂਗੇ, ਆਪਾਂ ਇਸ ਬ੍ਰੈਡ ਦੇ ਉੱਪਰ ਨਾ ਥੋੜ੍ਹਾ ਥੋੜ੍ਹਾ ਪਾਉਣਾ ਹੈ ਦੁੱਧ। ਦੁੱਧ ਆਪਾਂ ਇਸ ਕਰਕੇ ਪਾਉਣਾ ਹੈ, ਥੋੜ੍ਹਾ ਜਿਹਾ ਇਹਦੇ 'ਚ ਫੁਲਾਵਟ ਆ ਜਾਏ। ਜਿਵੇਂ ਜਿਵੇਂ ਫੁਲਾਵਟ ਆਊਗੀ ਨਾ, ਇਹ ਹੋਰ ਵੀ ਵਧੀਆ ਬਣਦਾ ਜਾਣਾ। ਪਰ ਦੁੱਧ, ਇੱਕ ਚੀਜ਼ ਧਿਆਨ ਰੱਖਿਓ, ਦੁੱਧ ਬੜਾ ਥੋੜ੍ਹਾ ਥੋੜ੍ਹਾ ਕਰਕੇ ਪਾਉਣਾ, ਕਿਉਂਕਿ ਜੇ ਇੱਕਦਮ ਦੁੱਧ ਪਾ ਦਿੱਤਾ ਨਾ ਤਾਂ ਬ੍ਰੈਡ 'ਚ ਫੁਲਾਵਟ ਨਹੀਂ ਆਉਣੀ। ਹੁਣ ਤੁਸੀਂ ਦੇਖੋ ਕਿੱਦਾਂ ਬ੍ਰੈਡ ਦਾ ਜਿਹੜਾ ਵਾ ਦੁੱਧ ਨੂੰ ਜਿਹੜਾ ਸੋਕ ਰਿਹਾ। ਥੋੜ੍ਹਾ ਜਿਹਾ ਹੋਰ ਪਾ ਲੈਣਾ। ਤੇ ਮਿੱਠੇ ਦੇ ਲਈ ਆਫ ਕੋਰਸ ਹੁਣ ਇਹ ਜਵਾਕਾਂ ਲਈ ਬਣ ਰਿਹਾ ਤੇ ਤੁਹਾਨੂੰ ਪਤਾ ਇਹਦੇ ਵਿੱਚ ਮਿੱਠਾ ਤਾਂ ਜ਼ਰੂਰੀ ਆ, ਠੀਕ ਆ। ਮਿੱਠੇ ਦੇ ਲਈ ਆਪਾਂ ਕੀ ਕੀਤਾ, ਆਪਾਂ ਸ਼ਹਿਦ ਯੂਜ਼ ਕਰਨ ਲੱਗੇ ਆ, ਠੀਕ ਹੈ। ਮਿੱਠੇ ਦੇ ਲਈ ਆਪਾਂ ਇਹਦੇ 'ਚ ਪਾ ਲਿਆ ਸ਼ਹਿਦ। ਵੈਸੇ ਗਰਮੀਆਂ ਨੇ, ਸ਼ਹਿਦ ਬੜਾ ਹੀ ਪਿਘਲਿਆ ਹੁੰਦਾ। ਜੇ ਤੁਸੀਂ ਇਸ ਰੈਸਿਪੀ ਨੂੰ ਸਰਦੀਆਂ ਦੇ ਵਿੱਚ ਵੀ ਬੱਚਿਆਂ ਲਈ ਯੂਜ਼ ਕਰੋਗੇ ਨਾ, ਬਹੁਤ ਬੈਨੀਫੀਸ਼ੀਅਲ ਰਹੂਗੀ, ਕਿਉਂਕਿ ਅਕਸਰ ਹੀ ਬੱਚੇ ਬਾਹਰ ਰਹਿਣ ਕਰਕੇ ਨਾ ਉਹਨਾਂ ਦਾ ਕੀ ਹੋ ਜਾਂਦਾ, ਉਹਨਾਂ ਨੂੰ ਖਾਂਸੀ ਜ਼ੁਕਾਮ ਦੀ ਪ੍ਰੋਬਲਮ ਰਹਿੰਦੀ, ਤੇ ਜੇ ਅਸੀਂ ਉਹਨਾਂ ਨੂੰ ਸ਼ਹਿਦ ਖਵਾਉਂਦੇ ਆ ਤਾਂ ਉਹ ਸਾਡੇ ਤੋਂ ਖਾਂਦੇ ਨਹੀਂ, but this is the best way ਕਿ ਬੱਚਿਆਂ ਨੂੰ ਅਸੀਂ ਸ਼ਹਿਦ ਜਿਹੜਾ ਉਹ ਖਵਾ ਸਕਦੇ ਹਾਂ।
ਕਿ ਇਹ ਇੰਨਾ ਸੌਫਟ ਬਣਿਆ ਨਾ। ਵੈਸੇ ਮੈਂ ਇਹ ਸਾਰਾ ਜਿਹੜਾ ਟੇਸਟ ਕਰਾਉਂਗੀ, ਮੈਂ ਗੁਰਸ਼ਰਨ ਨੂੰ ਕਰਾਉਂਗੀ, ਉਹਦਾ ਵੀ ਮੈਂ ਵਿਊ ਲਵਾਂਗੀ ਵੀ ਉਹ ਕੀ ਕਹਿੰਦਾ ਇਹਦੇ ਬਾਰੇ। ਵੈਸੇ ਤਾਂ ਉਹ ਮਿੱਠੇ ਦੇ ਸਖਤ ਖਿਲਾਫ ਆ, ਬਟ ਚਲੋ ਬੱਚੇ ਆ, ਬੱਚਿਆਂ ਲਈ ਕੀ ਕਰ ਸਕਦੇ ਆ। ਪਰ ਆਪਾਂ ਮਿੱਠੇ ਦੇ ਲਈ ਸ਼ੂਗਰ ਦਾ ਯੂਜ਼ ਨਹੀਂ ਕੀਤੀ, ਹਨੀ ਯੂਜ਼ ਕੀਤਾ। ਹਨੀ ਤੁਹਾਨੂੰ ਵੀ ਪਤਾ ਹੈ ਕਿ ਬੈਨੀਫੀਸ਼ੀਅਲ, ਔਰ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ ਵੀ ਆ, ਜੇ ਮੇਰੇ ਤੋਂ ਕੋਈ ਗਲਤੀ ਹੋਈ ਆ, ਉਹ ਵੀ ਜ਼ਰੂਰ ਦੱਸਣਾ। ਤੇ ਬਾਕੀ ਰਹੀ ਗੱਲ ਤੁਹਾਡੇ ਜਿਹੜੇ ਕਮੈਂਟ ਮੈਨੂੰ ਬਹੁਤ ਜ਼ਿਆਦਾ ਆ ਰਹੇ ਨੇ ਮੇਰੇ weight ਕਰਕੇ, ਤਾਂ ਮੈਂ ਆਪਣੇ weight ਤੇ ਫੋਕਸ ਕਰ ਰਹੀ ਹਾਂ, ਮਿਹਨਤ ਕਰ ਰਹੀ ਹਾਂ, ਬਟ ਡਾਕਟਰਾਂ ਨੇ ਇਹ ਕਿਹਾ ਕਿ ਮੈਂ ਬਹੁਤ ਜ਼ਿਆਦਾ ਓਵਰ ਵੀ ਨਹੀਂ ਕਰ ਸਕਦੀ ਕਿਉਂਕਿ ਇਹਨੂੰ ਟਾਈਮ ਲੱਗੂਗਾ, ਪਰ ਸੂਨ ਮੇਰਾ ਜਿਹੜਾ ਵਾ ਬੋਡੀ ਉਹ ਸ਼ੇਪ 'ਚ ਆ ਜਾਏਗੀ। ਚਲੋ, ਇਹ ਦੇਖੋ ਕਿ ਹੁਣ ਇਹ ਦੇਖੋ ਤੁਸੀਂ, ਇਹ ਇੰਨਾ ਕੁ ਸੌਫਟ ਬਣਿਆ ਹੈ ਕਿ ਤੁਸੀਂ ਇਹਨੂੰ ਚਮਚ ਦੇ ਨਾਲ ਹੀ ਬੱਚੇ ਜਿਹੜਾ ਵਾ ਤੋੜ ਕੇ ਆਰਾਮ ਨਾਲ ਇੱਕ ਇੱਕ ਬਾਈਟ ਦੀ ਤਰ੍ਹਾਂ ਇਹਨੂੰ ਖਾ ਸਕਦੇ ਆ। ਚਲੋ, ਮੈਂ ਹੁਣ ਅੱਗੇ ਹੋਰ ਵੀ ਬਣਾਉਣੀ ਆ। ਹਰਮਨ ਤੇ ਮੈਂ ਗਰਮੀ ਦੇ ਵਿੱਚ ਵੈਸੇ ਹੀ ਪਿਸ ਰਹੇ ਆ ਇਸ ਟਾਈਮ। ਸੋ ਬਾਕੀ ਦੇ ਮੈਂ ਬਣਾਉਣ ਲੱਗੀ ਆ ਤੇ ਤੁਹਾਨੂੰ ਦਿਖਾਉਂਦੇ ਆ ਬਲੌਗ ਦੇ ਵਿੱਚ ਅੱਗੇ ਜਾ ਕੇ ਕਿ ਸਾਡੇ ਇਸ ਦੇ ਲਈ ਕੀ ਫੀਡਬੈਕ ਆ ਘਰਦਿਆਂ ਦੀ। ਹੋਪ ਚੰਗੀ ਹੀ ਹੋਵੇਗੀ ਕਿਉਂਕਿ ਇੰਨੀ ਮਾੜੀ ਚੀਜ਼ ਨਹੀਂ ਆ। ਸਾਡੇ ਕੋਲ ਨੌਨ ਸਟਿਕ ਪੈਨ ਨਹੀਂ ਸੀ ਹੈਗਾ, ਨੌਨ ਸਟਿਕ ਪੈਨ ਦੀ ਜਗ੍ਹਾ ਜਿਹੜਾ ਵੀ ਸਾਡੇ ਹੱਥ ਲੱਗਾ, ਅਸੀਂ ਨਨਾਣ ਭਰਜਾਈ ਨੇ ਯੂਜ਼ ਕਰ ਲਿਆ, ਹਨਾ। ਚਲੋ ਵੀ, ਹੁਣ ਆਪਾਂ ਲੈਣ ਲੱਗੇ ਆ ਬੱਚਿਆਂ ਦੀ ਫੀਡਬੈਕ। ਰੈਸਪੀ ਬਣ ਕੇ ਆਪਣੀ ਜਮਾਂ ਰੈਡੀ ਆ। ਓ ਮਾਈ ਗੌਡ!
ਖਿਲਰੀ ਜਾਂਦੇ ਆ ਜਿਹੜੇ ਕਿ ਖਿਲਰੀ ਜਾਂਦੇ ਆ।
ਖਿਲਰ ਗਈ, ਸੌਰੀ, ਕਿਉਂਕਿ ਬਹੁਤ ਜ਼ਿਆਦਾ ਸੌਫਟ ਬਣੇ ਆ ਤੇ ਮੈਨੂੰ ਆਪਣੇ ਹੱਥਾਂ ਨਾਲ ਹੀ I think so ਚੱਕ ਚੱਕ ਕੇ ਬੱਚਿਆਂ ਦੀ ਪਲੇਟਾਂ 'ਚ ਰੱਖਣੇ ਪੈਣੇ। ਮੈਂ ਚਾਹ ਰਹੀ ਸੀ ਕਿ ਮੈਨੂੰ ਹੱਥਾਂ ਦਾ ਯੂਜ਼ ਨਾ ਹੀ ਕਰਨਾ ਪਵੇ, ਇਸ ਕਰਕੇ ਆਪਾਂ ਹੁਣ ਲੈਂਦੇ ਆ ਸਾਰਿਆਂ ਦੀ ਫੀਡਬੈਕ। ਏਕਮ ਨੂਰ, ਪ੍ਰਭ ਨੂਰ, ਫੀਡਬੈਕ ਦਿਓ, ਫਿਰ ਨਾਨੀ ਦੀ ਫੀਡਬੈਕ ਲੈਂਦੇ ਆ। ਸੰਦੀਪ, ਵੇਖ ਲਾ, ਮੈਂ ਵਧੀਆ ਚੀਜ਼ ਬਣਾਈ ਨਾ?
ਉਹ ਤੇ ਸੰਦੀਪ, ਤੂੰ ਕਹਿ ਮੈਂ ਖਾ ਕੇ ਦੱਸੂਗੀ ਕਿ ਕੀ ਬਣਿਆ ਤੇ ਕੀ ਸਹੀ।
ਪਹਿਲਾਂ ਹਰਲੀਨ ਨੂੰ ਤਾਂ ਟੇਸਟ ਕਰ ਲੈਣ ਦਿੰਦੀ। ਇਹ ਖਾ ਕੇ ਦੱਸ ਕੀ ਟੇਸਟ ਆ। ਹੈਂ? ਚਲੋ, ਨਾਨੀ ਦੀ ਫੀਡਬੈਕ ਆ ਲਓ, ਨਾਨੀ ਦੀ ਫੀਡਬੈਕ ਵੀ ਲਿਆ ਕੇ।
ਸਵਾਦ ਆ।
ਚਲੋ, ਮੰਮੀ ਦੀ ਫੀਡਬੈਕ।
ਚਲੋ, ਮੰਮੀ ਕੋਲ ਲੈ ਕੇ ਚੱਲੋ, ਚੱਕੋ।
ਪ੍ਰਭ ਨੂਰ, ਏਕਮ ਨੂਰ ਨੂੰ ਲੈ ਕੇ ਚੱਲੋ। ਜਿੰਨੇ ਮਰਜ਼ੀ ਦੇ ਦਿਓ।
ਓਹੋ, ਜੂਵੀ ਵਿੱਚ ਆ ਗਈ। ਆ ਲੈ ਮੰਮੀ।
ਕੀ ਆ?
ਖਾ ਕੇ ਵੇਖੀਂ, ਦੱਸੀਂ ਕੀ ਆ। ਪੋਲੇ ਹੀ ਆ, ਤੇਰੇ ਦੰਦਾਂ ਤੋਂ ਤਾਂ ਵਧੀਆ ਖਾਧੇ ਜਾਣਗੇ। ਕਿਵੇਂ ਆ?
ਕੀ ਆ, ਬ੍ਰੈਡ ਹੀ ਆ ਇਹ?
ਹਾਂ, ਬ੍ਰੈਡ ਹੀ। ਸਵਾਦ ਆ ਕਿ ਕਿਵੇਂ ਆ?
ਮੈਂ ਇੰਨੀ ਗਰਮੀ 'ਚ ਖੜੀ ਹੋ ਕੇ, 42 ਡਿਗਰੀ ਟੈਂਪਰੇਚਰ 'ਚ ਮੈਂ ਉੱਥੇ ਜਾ ਕੇ ਇਹਨੂੰ ਕੁੱਕ ਕਰਕੇ ਲਿਆਈ। ਹਾਂ। ਤੇ ਤੂੰ ਕਹਿੰਦਾ ਬ੍ਰੈਡ ਹੀ ਆ। ਮਿਹਨਤ ਤਾਂ ਨਾ ਵੇਖੀ। ਬੱਚੇ, ਤੁਹਾਨੂੰ ਵੀ ਬ੍ਰੈਡ ਹੀ ਲੱਗਦੇ ਆ? ਫਿਰ ਬ੍ਰੈਡ ਸੁੱਕੇ ਖਾ ਲਿਆ ਕਰੋ।
ਬ੍ਰੈਡ ਦੇ ਉੱਤੇ ਮੈਨੂੰ ਐਂ ਲੱਗਦਾ ਟੇਸਟ ਜਿਵੇਂ ਚੀਨੀ ਪਾਈ ਹੁੰਦੀ ਆ।
ਉਹ ਤਾਂ ਚੀਨੀ ਤਾਂ ਪਾਈ ਨਹੀਂ ਵੈਸੇ। ਹਨੀ, ਹਨੀ, ਸ਼ਹਿਦ।
ਬਹੁਤ ਟੇਸਟੀ ਮੰਮਾ, ਇੰਨੇ ਟੇਸਟੀ ਨੇ ਕਿ ਰੋਜ਼ ਬਣਾ ਲਿਆ।
ਰੋਜ਼ ਬਣਾਉਂਦੇ ਕਰੀਏ।
ਮੰਮਾ ਜੀ।
ਪਰ ਇਹ ਬਹੁਤ ਹੀ ਵਧੀਆ ਕੁਇਕ ਰੈਸਪੀ। ਤੁਸੀਂ ਦੇਖ ਸਕਦੇ ਹੋ ਕਿੰਨੀ ਕੁਇਕ ਰੈਸਪੀ ਆ ਤੇ ਸਾਰਾ ਸਾਡਾ ਟੱਬਰ ਮਜ਼ੇ ਲੈ ਲੈ ਕੇ ਖਾ ਰਿਹਾ। ਉੱਦਾਂ ਵੈਸੇ ਸੁੱਕੇ ਬ੍ਰੈਡ ਖਾਣੇ ਬਹੁਤ ਔਖੇ ਆ। ਤੁਸੀਂ ਸੁੱਕੇ ਬ੍ਰੈਡ ਖਾ ਸਕਦੇ ਆ?
ਸਾਡੇ ਕਲਾਸ 'ਚ ਇੱਕ ਕੁੜੀ ਹੁੰਦੀ, ਜਾੜ ਪੀੜ ਹੁੰਦੀ ਆ, ਉਹ ਸੁੱਕੇ ਬ੍ਰੈਡ ਲਾ ਕੇ ਆਉਂਦੀ, ਉਹ ਤੋਂ ਖਾਧੇ ਵੀ ਨਹੀਂ ਜਾਂਦੇ।
ਤੇ ਫੇਰ ਦੇਖੋ, ਇਹ ਬਹੁਤ ਹੀ ਵਧੀਆ ਉਹਨਾਂ ਮਾਵਾਂ ਲਈ ਰੈਸਪੀ ਹੈ, ਜਿੰਨਾ ਮੇਰੇ ਵਰਗੀਆਂ ਹੋਣਗੇ, ਟਾਈਮ ਨਹੀਂ ਹੋਊਗਾ ਫਟਾਫਟ ਬਣਾਉਣਾ, ਬੱਚੇ ਆਉਂਦਿਆਂ ਲਈ।
ਜੁਵੀ ਬੈਠ ਕੇ ਖਾਈਦਾ।
ਬਿਜ਼ੀ ਹੁੰਦੀਆਂ। ਸੋ ਇਹ ਬਹੁਤ ਕੁਇਕ ਰੈਸਪੀ ਆ ਤੁਹਾਡੀ, 10-15 ਮਿੰਟ 'ਚ ਬਣ ਜਾਂਦੀ ਹੈ। ਦੂਸਰੀ ਗੱਲ, ਮੈਂ ਇੱਥੇ ਆਪਣਾ ਟ੍ਰੀਟਮੈਂਟ ਕਰਵਾਉਣ ਆਈ ਹਾਂ ਸਪੈਸ਼ਲੀ ਇਸੇ ਕਰਕੇ ਕਿਉਂਕਿ ਮੇਰਾ ਵਜ਼ਨ ਬਹੁਤ ਵੱਧ ਰਿਹਾ ਸੀ ਤੇ ਮੈਂ ਤੁਹਾਡੇ ਕਮੈਂਟਾਂ ਨੂੰ ਬਿਲਕੁਲ ਸੀਰੀਅਸ ਲੈ ਰਹੀ ਹਾਂ, ਆਪਣੇ ਵਜ਼ਨ ਤੇ ਫੋਕਸ ਕਰ ਰਹੀ ਹਾਂ। ਤੇ ਇੱਥੇ ਵੀ ਤੁਹਾਨੂੰ ਪਤਾ ਇੰਡੀਆ ਵਿੱਚ ਅਸੀਂ ਕਹਿੰਦੇ ਬਾਹਰਲੇ ਬਹੁਤ ਬਿਜ਼ੀ ਆ, ਸਾਡੇ ਇੰਡੀਆ ਵਾਲੇ ਸਾਡੇ ਤੋਂ ਵੀ ਜ਼ਿਆਦਾ ਬਿਜ਼ੀ ਆ। ਇਹਨਾਂ ਕੋਲ ਆਪਦੇ ਕੋਲ ਸਿਰ ਖੁਰਕਣ ਦੀ ਵਿਹਲ ਨਹੀਂ ਹੁੰਦੀ। ਸਪੈਸ਼ਲੀ ਜੇ ਮੈਂ ਕਰਾਂ ਮੇਰੇ ਘਰ ਦੇ ਜੀ, ਇਹਨਾਂ ਕੋਲ ਤਾਂ ਬਿਲਕੁਲ ਵੀ ਟਾਈਮ ਨਹੀਂ ਹੈਗਾ। ਹੁਣ ਗੁਰਸ਼ਰਨ ਵੇਖ ਲਓ, ਮੈਨੂੰ ਫੀਡਬੈਕ ਦੇ ਨਹੀਂ ਆਇਆ, ਬਟ ਉਹਦੀ ਫੀਡਬੈਕ ਮੈਂ ਜ਼ਰੂਰ ਲੈ ਕੇ ਤੁਹਾਨੂੰ ਦੱਸੂਗੀ।
ਠੀਕ।
ਲਓ ਵੀ, ਆਪਾਂ ਗੁਰਸ਼ਰਨ ਦੀ ਵੀ ਫੀਡਬੈਕ ਲੈ ਲਈ, ਉਹਨੂੰ ਵੀ ਬਹੁਤ ਟੇਸਟੀ ਲੱਗੇ, ਇੰਨੇ ਟੇਸਟੀ ਲੱਗੇ ਕਿ ਉਹ ਮੈਨੂੰ ਕਹਿੰਦਾ ਜਾ ਜਾ ਕੇ ਹੋਰ ਬਣਾ ਕੇ ਲੈ ਕੇ ਆ। ਉਹਨੂੰ ਵਲੌਗ ਦੇ ਵਿੱਚ ਅੱਜ ਮੈਂ ਇਸ ਕਰਕੇ ਨਹੀਂ ਲਿਆ ਸਕੀ ਕਿਉਂਕਿ ਉਹ ਰੈਡੀ ਹੋ ਕੇ ਕੁਇਕਲੀ ਕਿਤੇ ਜਾ ਰਿਹਾ ਸੀ ਤੇ ਉਹਨੇ ਜਾਂਦੇ ਜਾਂਦੇ ਨੇ ਇਹ ਖਾਧੇ ਤੇ ਗੱਡੀ 'ਚ ਬੈਠੇ ਨੇ ਮੈਨੂੰ ਕਿਹਾ ਕਿ ਮੈਨੂੰ ਇੰਨੇ ਟੇਸਟੀ ਲੱਗੇ, ਜਾ ਕੇ ਮੈਨੂੰ ਦੋ ਹੋਰ ਬਣਾ ਕੇ ਲੈ ਕੇ ਦੇ। ਤੇ ਤੁਸੀਂ ਇਹ ਦੇਖ ਸਕਦੇ, ਬੜੀ ਕੁਇਕ ਰੈਸਪੀ ਹੈਗੀ ਆ, ਬਹੁਤ ਈਜ਼ਲੀ ਆਪਾਂ ਘਰੇ ਬਣਾ ਸਕਦੇ ਆ। ਤੇ ਜੇ ਤੁਹਾਨੂੰ ਅੱਜ ਦਾ ਇਹ ਵਲੌਗ ਵਧੀਆ ਲੱਗਿਆ, ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ, ਆਪਣੇ ਕਮੈਂਟ ਜ਼ਰੂਰ ਕਰਕੇ ਦੱਸਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਇੰਨੇ ਸਾਰੇ ਕਮੈਂਟ ਕਰਨ ਲਈ, ਔਰ ਇਸ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਦੇਖ ਕੇ ਇੰਨਾ ਸਭ ਨੇ ਫਿਕਰ ਕੀਤਾ ਕਿ ਮੈਨੂੰ ਆਪਣੇ weight ਤੇ ਫੋਕਸ ਕਰਨਾ ਚਾਹੀਦਾ। ਸੀਰੀਅਸਲੀ ਇਹ ਬਹੁਤ ਵਧੀਆ ਗੱਲ ਆ, ਮੈਂ ਕਦੀ ਇਹਨੂੰ ਨੈਗੇਟਿਵ ਲੈ ਕੇ ਨਹੀਂ ਚੱਲਦੀ, ਕਿਉਂਕਿ ਬਹੁਤ ਘੱਟ ਲੋਕ ਹੁੰਦੇ ਆ ਜੋ ਤੁਹਾਨੂੰ ਇਹ ਦੱਸਦੇ ਆ ਤੁਹਾਡੀਆਂ ਗਲਤੀਆਂ, ਔਰ ਜੋ ਤੁਹਾਡੀਆਂ ਗਲਤੀਆਂ ਤੁਹਾਨੂੰ ਦੱਸਦਾ ਹੈ, that means ਉਹ ਤੁਹਾਨੂੰ ਜ਼ਿੰਦਗੀ ਭਰ ਦੇਖਣਾ ਚਾਹੁੰਦਾ ਹੈ ਔਰ ਖੁਸ਼ ਦੇਖਣਾ ਚਾਹੁੰਦਾ ਹੈ। ਇਸ ਲਈ ਲਾਈਫ is always learning. ਤੇ ਇਸੇ ਤਰ੍ਹਾਂ ਆਸਟ੍ਰੇਲੀਆ 'ਚ ਵੀ ਬਹੁਤ ਸਟਰਗਲ ਕਰਕੇ ਬਹੁਤ ਕੁਝ ਸਿੱਖਿਆ, ਪਰ ਮੈਂ ਕਦੇ ਵੀ ਕਿਸੇ ਚੀਜ਼ ਨੂੰ ਨੈਗੇਟਿਵ ਨਹੀਂ ਲੈਂਦੀ, ਉਹ ਐਜ਼ ਅ ਫੀਡਬੈਕ ਲੈ ਕੇ ਚੱਲਦੀ ਹਾਂ। ਤੇ ਮੈਂ ਆਪਣੇ weight ਤੇ 100% ਫੋਕਸ ਕਰ ਰਹੀ ਹਾਂ। ਸੂਨ ਵਾਹਿਗੁਰੂ ਦੀ ਜੀ ਕਿਰਪਾ ਰਹੀ ਤਾਂ ਮੈਂ ਫਿਟ ਹੋ ਜਾਊਂਗੀ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡਾ ਅੱਜ ਦਾ ਇਹ ਵਲੌਗ ਵੇਖਣ ਦੇ ਲਈ।